ਸਾਰੇ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੁਆਰਾ ਭਰੇ। ਸਦਾ ਤੁਸੀਂ ਪਰਮੇਸ਼ਰ ਦੀ ਸ਼ਾਂਤੀ ਔਰ ਖੁਸ਼ੀਆਂ ਦੇ ਵਿੱਚ ਰਹੋ। ਸੋ ਆਓ ਅਸੀਂ ਪਵਿੱਤਰ ਵਚਨ ਦੇ ਵਿੱਚ ਕੁਝ ਦੇਖਾਂਗੇ। ਅੱਜ ਬਹੁਤ ਸਾਰੇ ਭੈਣ ਭਾਈ ਜੋ ਪ੍ਰਭੂ ਦੇ ਵਿੱਚ ਔਰ ਪਰਮੇਸ਼ਰ ਦੇ ਵਿੱਚ ਹੋ ਕੇ ਉਹ ਬਰਕਤ ਨਹੀਂ ਪਾਉਂਦੇ, ਉਹ ਆਸ਼ੀਸ਼ ਨਹੀਂ ਪਾਉਂਦੇਗੇ। ਪਰ ਜਦੋਂ ਉਹਨਾਂ ਨੂੰ ਬਰਕਤ ਨਹੀਂ ਮਿਲਦੀ ਤਾਂ ਫਿਰ ਉਹ ਇੱਕ ਕੰਮ ਕਰਦੇ ਆ ਕਿ ਇੱਕ ਚਰਚ ਨੂੰ ਛੱਡਿਆ, ਦੂਸਰੀ ਚਰਚ, ਦੂਸਰੀ ਨੂੰ ਛੱਡਿਆ, ਤੀਸਰੀ ਚਰਚ, ਚੌਥੀ ਚਰਚ, ਪੰਜਵੀਂ ਚਰਚ ਵਿੱਚ ਇਸ ਤਰ੍ਹਾਂ ਚੱਕਰ ਲਾਉਂਦੇ ਰਹਿੰਦੇ ਹੈਗੇ। ਪਰ ਲੇਕਿਨ ਅੱਜ ਅਸੀਂ ਵਚਨ ਦੇਖਾਂਗੇ, ਕਿਉਂ ਨਹੀਂ ਬਰਕਤ, ਕਿਉਂ ਨਹੀਂ ਬਰਕਤ ਆਉਂਦੀ। ਮੇਰੇ ਭੈਣ ਭਰਾਵੋ, ਜੇ ਅਸੀਂ ਪਵਿੱਤਰ ਵਚਨ ਦੀ ਗੱਲ ਕਰਦੇ ਹਾਂ ਤਾਂ ਸਟਾਰਟਿੰਗ ਜੇ ਦੇਖਦੇ ਹਾਂ ਦੂਜਾ ਰਾਜਾ ਚਾਰ ਅਧਿਆਇ ਇੱਕ ਆਇਤ ਤੋਂ ਲੈ ਕੇ ਸੱਤ ਆਇਤ ਤੱਕ ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ, ਜ਼ਿਕਰ ਕੀਤਾ ਗਿਆ ਇੱਕ ਵਿਧਵਾ ਔਰਤ ਦਾ, ਜਿਹੜੀ ਇੱਕ ਨਬੀਆਂ ਦੇ ਵਿੱਚੋਂ, ਵਚਨ ਦੱਸਦਾ ਨਬੀਆਂ ਦੀ ਤੀਵੀਆਂ ਦੇ ਵਿੱਚੋਂ ਸੀ। ਹੁਣ ਤੁਸੀਂ ਦੇਖੋ ਨਬੀ ਕੌਣ ਹੁੰਦੇ ਆ, ਔਰ ਨਬੀਆਂ ਦੇ ਘਰਾਣੇ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਔਰਤ ਸੀਗੀ। ਇਹਦਾ ਮਤਲਬ ਜੇ ਉਹ ਨਬੀਆਂ ਦੇ ਵਿੱਚੋਂ ਸੀ, ਇੱਕ ਪਹਿਲਾਂ ਤੋਂ ਹੀ ਪਰਮੇਸ਼ਰ ਨੂੰ ਜਾਣਨ ਵਾਲੀ ਸੀ, ਤਾਂ ਫਿਰ ਪਰਮੇਸ਼ਰ ਨੂੰ ਜਾਣਦੇ ਹੋਏ ਉਹਨੇ ਪਰਮੇਸ਼ਰ ਦੇ ਵਚਨ ਨੂੰ ਨਹੀਂ ਮੰਨਿਆ, ਪਰਮੇਸ਼ਰ ਦੇ ਵਚਨ ਤੋਂ ਵੱਖਰੀ ਹੋਈ, ਚਰਚ ਨੂੰ ਛੱਡਿਆ, ਵਚਨ ਨੂੰ ਛੱਡਿਆ, ਪਾਸਟਰ ਨੂੰ ਛੱਡਿਆ, ਆਪਣੀ ਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ। ਅੱਜ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਆਪਣੀਆਂ ਮਰਜ਼ੀਆਂ ਪੂਰੀਆਂ ਕਰਦੇ ਹਾਂ। ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਅਸੀਂ ਆਪਣੀ ਮਰਜ਼ੀ ਦੇ ਦੁਆਰਾ, ਇੱਛਾ ਦੇ ਦੁਆਰਾ ਅਸੀਂ ਉੱਚੇ ਹੋ ਜਾਵਾਂਗੇ। ਪਰ ਜਦੋਂ ਪਰਮੇਸ਼ਰ ਦੀ ਇੱਛਾ ਤੁਹਾਡੇ ਜੀਵਨ 'ਚ ਕੰਮ ਕਰ ਰਹੀ ਆ ਤਾਂ ਉਹ ਆਪਦੇ ਤਰੀਕੇ ਨਾਲ ਕਰੇਗੀ, ਕਿਉਂਕਿ ਬਰਕਤ ਜਿਹੜੀ ਆ ਉਹ ਵਚਨ ਨੂੰ ਮੰਨਣ ਦੇ ਦੁਆਰਾ ਹੀ ਆਉਂਦੀ ਆ। ਤੁਸੀਂ ਜਾਣਦੇ ਹੋ ਕਿ ਜਦ ਆਦਮ ਨੇ ਪਰਮੇਸ਼ਰ ਦੇ ਨਾਲੋਂ ਬੰਦਗੀ ਨੂੰ ਖਤਮ ਕਰ ਦਿੱਤਾ ਗਿਆ, ਆਪਣਾ ਨਾਤਾ ਖਤਮ ਕਰ ਲਿਆ, ਆਪਣਾ ਰਿਸ਼ਤਾ ਖਤਮ ਕਰ ਲਿਆ, ਤੇ ਉਸ ਸਮੇਂ ਇੱਕ ਬਰਕਤ ਦੇ ਘਰ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਔਰ ਉਹ ਸਰਾਪਤ ਦੇ ਵਿੱਚ ਆ ਗਏ ਆ। ਪਰ ਅੱਜ ਉਸ ਸਰਾਪ ਨੂੰ ਯਿਸੂ ਮਸੀਹ ਨੇ ਸਾਡੇ ਜੀਵਨਾਂ ਤੋਂ ਤੋੜ ਦਿੱਤਾ ਗਿਆ ਔਰ ਬੰਧਨ ਜਿਹੜੇ ਸਾਡੇ ਜੀਵਨਾਂ 'ਚੋਂ ਤੋੜ ਦਿੱਤੇ ਗਏ ਆ ਤੇ ਸਾਨੂੰ ਹਰ ਇੱਕ ਬਰਕਤ ਦਾ ਅਧਿਕਾਰੀ ਬਣਾਇਆ। ਪਰ ਗੱਲ ਇੱਥੇ ਉਹੀ ਆਉਂਦੀ ਆ ਕਿ ਵਚਨ ਤੇ ਚੱਲਣਾ। ਜੇ ਵਚਨ ਤੇ ਚੱਲਦੇ ਆ ਤਦ ਸਾਡੇ ਜੀਵਨ 'ਚ ਬਰਕਤਾਂ ਆਉਂਦੀਆਂ, ਪਰ ਲੇਕਿਨ ਵਚਨ ਤੇ ਕਦੋਂ ਚੱਲਾਂਗੇ? ਕਦੋਂ ਵਚਨ ਸਾਡੇ ਜੀਵਨ 'ਚ ਕੰਮ ਕਰੇਗਾ? ਜਦੋਂ ਅਸੀਂ ਆਪਣਾ ਮਨ ਫਿਰਾ ਲਵਾਂਗੇ ਔਰ ਜਦੋਂ ਅਸੀਂ ਆਪਣੇ ਮਨ ਨੂੰ ਮੋੜ ਕੇ ਪਰਮੇਸ਼ਰ ਦੇ ਵੱਲ ਲਾਵਾਂਗੇ, ਤਦ ਸਾਡਾ ਮਨ ਵਚਨ ਮੰਨਣ ਨੂੰ ਕਰੇਗਾ, ਫਿਰ ਅਸੀਂ ਵਚਨ ਤੇ ਚੱਲਾਂਗੇ। ਔਰ ਜਦੋਂ ਅਸੀਂ ਉਹਦੀ ਗੱਲ ਕਰਦੇ ਹਾਂ ਤਾਂ ਉਸ ਵਿਧਵਾ ਔਰਤ ਦੀ, ਜਦ ਤੱਕ ਉਹਨੇ ਆਪਣੇ ਜੀਵਨ ਦੇ ਵਿੱਚ ਆਪਣੀ ਮਰਜ਼ੀ ਪੂਰੀ ਕੀਤੀ ਤਾਂ ਕਰਜ਼ਦਾਰ ਹੁੰਦੀ ਗਈ। ਜਦੋਂ ਬਪਤਿਸਮਾ ਲੈਂਦੇ ਹਾਂ ਨਾ, ਤਾਂ ਪਰਮੇਸ਼ਰ ਨਾਲ ਵਾਅਦਾ ਕਰਦੇ ਹਾਂ, ਤੇਰੇ ਵਚਨ ਤੇ ਚੱਲਾਂਗਾ। ਫਿਰ ਵਚਨ ਨੂੰ ਛੱਡਦੇ ਹਾਂ ਤੇ ਉਹ ਬਰਕਤਾਂ ਜੀਵਨ ਚੋਂ ਸਾਡੇ ਰੁਕ ਜਾਂਦੀਆਂ ਹੈਗੀਆਂ। ਪਰ ਮੇਰੇ ਭੈਣ ਭਰਾਵੋ, ਜਦੋਂ ਉਹਨੇ ਆਪਣੀ ਮਰਜ਼ੀ ਪੂਰੀ ਕੀਤੀ, ਉਹਦੀਆਂ ਬਰਕਤਾਂ ਰੁਕ ਗਈਆਂ। ਦਿਨੋਂ ਦਿਨ ਕਰਜ਼ਾ ਚੜ੍ਹਦਾ ਗਿਆ, ਦਿਨੋਂ ਦਿਨ ਕਰਜ਼ਾ ਚੜ੍ਹਦਾ ਗਿਆ। ਅੰਤ ਕਿੱਡੀ ਵੱਡੀ ਮੁਸੀਬਤ ਉੱਤੇ ਆਈ ਕਿ ਉਹਦੇ ਬੱਚਿਆਂ ਨੂੰ ਗੁਲਾਮ ਬਣਾਉਣਾ, ਨੌਕਰ ਬਣਾਉਣਾ ਔਰ ਲੈ ਕੇ ਜਾਣਾ। ਔਰ ਜਦੋਂ ਇਸ ਗੱਲ ਇਹ ਗੱਲ ਉਹਦੇ ਕੰਨਾਂ ਵਿੱਚ ਆਈ ਔਰ ਉਹ ਕਹੀ ਗਈ, ਤਾਂ ਉਸ ਨੇ ਆਪਣਾ ਮਨ ਪ੍ਰਭੂ ਦੇ ਵੱਲ ਮੋੜਿਆ। ਔਰ ਜਦੋਂ ਪ੍ਰਭੂ ਦੇ ਵੱਲ ਮਨ ਮੋੜਿਆ ਤੇ ਫਿਰ ਅਸੀਂ ਜਾਣਦੇ ਹਾਂ ਉਸੇ ਦਿਨ ਤੋਂ ਉਹਦੀਆਂ ਬਰਕਤਾਂ ਖੁੱਲ੍ਹ ਗਈਆਂ, ਕਿਉਂਕਿ ਪ੍ਰਭੂ ਦੇ ਦਾਸ ਨੇ ਕੀ ਆਖਿਆ? ਮੈਨੂੰ ਦੱਸ ਤੇਰੇ ਘਰ ਵਿੱਚ ਕੀ ਹੈ। ਉਹਨੇ ਕਿਹਾ ਇੱਕ ਤੇਲ ਦੀ ਕੁੱਪੀ ਤੇ ਥੋੜ੍ਹਾ ਜਿਹਾ ਤੇਲ। ਉਹ ਥੋੜ੍ਹੇ ਜਿਹੇ ਤੇਲ ਤੋਂ ਹੀ ਪਰਮੇਸ਼ਰ ਨੇ ਉਹਦੀ ਬਰਕਤ ਨੂੰ ਖੋਲ੍ਹਿਆ। ਜਦ ਅਸੀਂ ਵੀ ਆਪਣਾ ਮਨ ਮੋੜ ਕੇ ਪਰਮੇਸ਼ਰ ਦੇ ਵੱਲ ਲੈ ਕੇ ਜਾਂਦੇ ਹਾਂ, ਔਰ ਪ੍ਰਭੂ ਦਾ ਬਚਨ ਵੀ ਇਹ ਦੱਸਦਾ ਕਿ ਤੌਬਾ ਕਰੋ, ਮੁੜੋ ਤਾਂ ਤੁਹਾਡੇ ਪਾਪ ਮਿਟਾਏ ਜਾਣ। ਅੱਗੇ ਲਿਖਦਾ, ਤਾਂ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ, ਉਹ ਤੁਹਾਡੇ ਲਈ ਪ੍ਰਭੂ ਯੀਸ਼ੂ ਨੂੰ ਘੱਲ ਦੇਵੇ। ਸੁੱਖ ਦੇ ਦਿਨ ਆਉਣ, ਤਾਂ ਸੁੱਖ ਦੇ ਦਿਨ ਆਏ। ਫਿਰ ਦੂਸਰੀ ਗੱਲ, ਜਦ ਅਸੀਂ ਦੇਖਦੇ ਹਾਂ ਕਿ ਯੂਹੰਨਾ ਅੱਠ ਦਾ ਸਟਾਰਟਿੰਗ ਤੋਂ ਪੜ੍ਹਦੇ ਹਾਂ ਤੇ ਇੱਕ ਔਰਤ ਨੂੰ ਲੈ ਕੇ ਆਏ। ਉਹਦੀ ਵੀ ਇਸੇ ਤਰ੍ਹਾਂ ਦੀ ਕਹਾਣੀ ਕਿ ਜਦ ਮੁਸੀਬਤ ਵਿੱਚ ਘਿਰੀ ਆ, ਮੌਤ ਸਿਰ ਤੇ ਆ ਔਰ ਲੋਕ ਉਹਨੂੰ ਪੱਥਰਾਂ ਨਾਲ ਮਾਰ ਰਹੇ ਆ, ਔਰ ਜਦੋਂ ਯਿਸੂ ਮਸੀਹ ਉਹਦੇ ਸਾਹਮਣੇ ਖੜਾ ਔਰ ਯੀਸ਼ੂ ਨੇ ਉਹਦੇ ਤੇ ਦਇਆ ਕੀਤੀ ਔਰ ਉਹਨੇ ਯੀਸ਼ੂ ਨੂੰ ਦੇਖ ਕੇ ਆਪਣਾ ਮਨ ਯੀਸ਼ੂ ਦੇ ਵੱਲ ਲਾਇਆ ਤੇ ਉਹ ਬਿਪਤਾ ਤੋਂ ਬਚ ਗਈ, ਮੌਤ ਤੋਂ ਬਚ ਗਈ। ਅੱਜ ਮੇਰੇ ਭੈਣ ਭਰਾਵੋ, ਅਸੀਂ ਆਪਣਾ ਮਨ ਪ੍ਰਭੂ ਦੇ ਵੱਲ ਨਹੀਂ ਮੋੜਦੇ, ਪਰ ਲੇਕਿਨ ਇੱਧਰ ਉੱਧਰ ਜਾਣਾ ਇਹ ਸਾਡੇ ਜੀਵਨ ਦੀ ਇੱਕ ਕਹਾਣੀ ਬਣ ਚੁੱਕੀ ਆ। ਬਰਕਤ ਮੇਰੇ ਭੈਣ ਭਰਾਵੋ ਸਾਨੂੰ ਘਰ ਵਿੱਚ ਹੀ ਮਿਲ ਜਾਂਦੀ ਆ ਔਰ ਪਵਿੱਤਰ ਬਚਨ ਦੱਸਦਾ ਗਾ, ਇਹ ਸਾਰੀਆਂ ਬਰਕਤਾਂ ਤੇਰੇ ਪਿੱਛੇ ਆਉਣੀਆਂ, ਪਿੱਛੇ ਆਉਣੀਆਂ। ਬਾਈਬਲ ਕਹਿੰਦੀ ਪਿੱਛੇ ਆਉਣੀਆਂ। ਪਰ ਅਸੀਂ ਅੱਜ ਪ੍ਰਭੂ ਦੇ ਵਚਨ ਨੂੰ ਛੱਡ ਕੇ ਤੇ ਅਸੀਂ ਬਰਕਤਾਂ ਪਿੱਛੇ ਭੱਜਦੇ ਹਾਂ, ਉਹ ਸਾਡੇ ਤੋਂ ਦੂਰ ਭੱਜ ਜਾਂਦੀਆਂ। ਪਰ ਜਦੋਂ ਤੁਸੀਂ ਸਭ ਕੁਝ ਛੱਡ ਕੇ ਪਰਮੇਸ਼ਰ ਦੇ ਬਚਨ ਦੇ ਪਿੱਛੇ ਭੱਜੋਗੇ, ਪ੍ਰਭੂ ਯੀਸ਼ੂ ਦੇ ਪਿੱਛੇ ਭੱਜੋਗੇ, ਤਦ ਇਹ ਬਰਕਤਾਂ ਤੁਹਾਡੇ ਪਿੱਛੇ ਆਉਣੀਆਂ ਔਰ ਤੁਸੀਂ ਮੁਬਾਰਕ ਹੋਵੋਗੇ। ਔਰ ਦੂਸਰੀ ਗੱਲ ਜਾਣੋ, ਜਦੋਂ ਉਤਪਤੀ ਕਿਤਾਬ ਵਿੱਚ ਦੇਖਦੇ ਆ ਤੇ ਯੂਸਫ ਨਾਂ ਦਾ ਇੱਕ ਆਦਮੀ ਜਿਸ ਨੂੰ ਪਰਮੇਸ਼ਰ ਨੇ ਦਿਖਾਇਆ ਕਿ ਤੂੰ ਰਾਜਾ ਬਣਨ ਵਾਲਾ, ਉਹ ਪਰਮੇਸ਼ਰ ਦੇ ਵਿੱਚ ਚੱਲਦਾ। ਉਹ ਇਹ ਨਹੀਂ ਹੈ ਕਿ ਰਾਜਾ ਦੀ ਲਾਈਨ ਦੇ ਵਿੱਚ ਜਾ ਕੇ ਖੜਾ ਹੋ ਕੇ ਮੈਨੂੰ ਰਾਜਾ ਬਣਾਓ, ਜਾਂ ਉਹ ਖੋਜ ਕਰ ਰਿਹਾ ਕਿ ਮੈਂ ਰਾਜਾ ਕਿਵੇਂ ਬਣਾਂ। ਉਹ ਇੱਕੋ ਗੱਲ ਜਾਣਦਾ ਕਿ ਮੈਂ ਪ੍ਰਭੂ ਦੇ ਪਿੱਛੇ ਚੱਲਦਾ, ਪ੍ਰਭੂ ਪਿੱਛੇ ਚੱਲਾਂਗਾ। ਔਰ ਜਦੋਂ ਪ੍ਰਭੂ ਦੇ ਪਿੱਛੇ ਚੱਲਿਆ ਤੇ ਇੱਕ ਦਿਨ ਯਹੋਵਾ ਪਰਮੇਸ਼ਰ ਨੇ ਉਹਨੂੰ ਮਿਸਰ ਦਾ ਰਾਜਾ ਬਣਾਇਆ ਗਾ। ਅੱਜ ਪਰਮੇਸ਼ਰ ਤੁਹਾਨੂੰ ਬਹੁਤ ਵੱਡੀਆਂ ਬਰਕਤਾਂ ਦੇਣਾ ਚਾਹੁੰਦਾ ਗਾ ਔਰ ਦਿੰਦਾ ਗਾ, ਅੱਜ ਵੀ ਦੇਵੇਗਾ। ਬਸ ਇੱਕ ਕੰਮ ਕਰੋ, ਸਭ ਕੁਝ ਛੱਡ ਕੇ ਪ੍ਰਭੂ ਯੀਸ਼ੂ ਦੇ ਚਰਨਾਂ ਵਿੱਚ ਹੋ ਜਾਓ, ਆਪਣਾ ਮਨ ਫਿਰਾ ਲਓ ਔਰ ਮੁੜ ਆਓ, ਤਾਂ ਕਿ ਸੁੱਖ ਦੇ ਦਿਨ ਤੁਹਾਡੇ ਉੱਤੇ ਆ ਜਾਣ ਔਰ ਤੁਹਾਨੂੰ ਇੰਨੀਆਂ ਬਰਕਤਾਂ ਆਉਣ, ਇੰਨੀਆਂ ਆਸ਼ੀਸ਼ਾਂ ਮਿਲਣ ਕਿ ਸੱਚਮੁੱਚ ਤੁਸੀਂ ਜਾਣੋਗੇ ਕਿ ਉਹ ਪਰਮੇਸ਼ਰ ਆ। ਔਰ ਪਰਮੇਸ਼ਰ ਤੁਹਾਨੂੰ ਬਹੁਤ ਵੱਡੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।